Good morning to all of you students. ਅੱਜ ਆਪਾਂ ਸਬਜੈਕਟ ਹਿਸਟਰੀ ਆਫ ਵਰਲਡ, ਭਾਵ ਕਿ ਵਿਸ਼ਵ ਦਾ ਇਤਿਹਾਸ ਸਬਜੈਕਟ ਦੇ ਵਿੱਚੋਂ ਇੱਕ ਟੌਪਿਕ ਪੜ੍ਹਨ ਜਾ ਰਹੇ ਹਾਂ, ਜਿਹਦਾ ਨਾਂ ਹੈਗਾ ਨੈਪੋਲੀਅਨ ਬੋਨਾਪਾਰਟ। ਅੱਜ ਆਪਾਂ ਗੱਲ ਕਰਾਂਗੇ ਨੈਪੋਲੀਅਨ ਬੋਨਾਪਾਰਟ ਬਾਰੇ ਕਿ ਨੈਪੋਲੀਅਨ ਬੋਨਾਪਾਰਟ ਹੈ ਕੌਣ ਸੀ, ਇਹ ਕਿੱਥੋਂ ਦਾ ਰਹਿਣ ਵਾਲਾ ਵਿਅਕਤੀ ਸੀ, ਕਿਸ ਦੇਸ਼ ਨਾਲ ਸੰਬੰਧ ਰੱਖਦਾ ਸੀ, ਕੀ ਇਹਦੀ ਖਾਸੀਅਤ ਸੀ, ਕੀ ਇਹਨੇ ਖਾਸ ਕੰਮ ਕੀਤੇ ਸੀ ਕਿ ਇਤਿਹਾਸ ਵਿੱਚ ਅੱਜ ਵੀ ਇਹਦਾ ਜਿਹੜਾ ਨਾਂ ਹੈ ਜਿਹੜਾ ਚਮਕ ਰਿਹਾ ਹੈ। ਨੈਪੋਲੀਅਨ ਬੋਨਾਪਾਰਟ ਸੀ ਜੋ, ਉਹ ਫਰਾਂਸ ਨਾਲ ਸੰਬੰਧ ਰੱਖਦਾ ਸੀਗਾ। ਫਰਾਂਸ ਦੇ ਨਾਲ ਨਾਲ ਯੂਰਪ ਦੇ ਬਾਕੀ ਦੇਸ਼ਾਂ ਵਿੱਚ ਵੀ ਜਿਹੜਾ ਨੈਪੋਲੀਅਨ ਦਾ ਨਾਂ ਹੈ, ਇੱਕ ਮਹਾਨ ਵਿਅਕਤੀਆਂ ਵਿੱਚ ਵਜੋਂ ਜਾਣਿਆ ਜਾਂਦਾ। ਕਿਉਂ? ਕਿਉਂਕਿ ਤੁਸੀਂ ਸਾਰਿਆਂ ਨੇ ਪੜ੍ਹਿਆ ਫਰਾਂਸੀਸੀ ਕ੍ਰਾਂਤੀ ਬਾਰੇ ਕਿ ਸਤਾਰਾਂ ਸੌ ਉਨਾਨਵੇਂ ਈਸਵੀ ਦੇ ਵਿੱਚ ਫਰਾਂਸ ਵਿੱਚ ਇੱਕ ਕ੍ਰਾਂਤੀ ਹੋਈ ਸੀ। ਉਸ ਕ੍ਰਾਂਤੀ ਕਾਰਨ ਹੀ ਇਹਦਾ ਨਾਂ ਸੀ ਜਿਹੜਾ ਚਮਕਿਆ। ਕਿਵੇਂ? ਫਰਾਂਸੀਸੀ ਕ੍ਰਾਂਤੀ ਦੇ ਸਮੇਂ ਇਹ ਇੱਕ ਸਧਾਰਨ ਫੌਜੀ ਅਫਸਰ ਸੀਗਾ। ਕ੍ਰਾਂਤੀ ਦੀਆਂ ਘਟਨਾਵਾਂ ਤੋਂ ਅਤੇ ਕ੍ਰਾਂਤੀਕਾਰੀਆਂ ਤੋਂ ਪ੍ਰਭਾਵਿਤ ਹੋ ਕੇ, ਉਤਸ਼ਾਹਿਤ ਹੋ ਕੇ ਇਹਨੇ ਕ੍ਰਾਂ ਕ੍ਰਾਂਤੀ ਦੇ ਵਿੱਚ ਬਹੁਤ ਵਧੀਆ ਤਰੀਕੇ ਨਾਲ ਭਾਗ ਲਿਆ ਅਤੇ ਬਹੁਤ ਵਧੀਆ ਰੋਲ ਅਦਾ ਕੀਤਾ, ਜਿਸ ਕਰਕੇ ਇਹਨੂੰ ਕ੍ਰਾਂਤੀ ਦਾ ਪੁੱਤਰ ਵੀ ਕਿਹਾ ਜਾਂਦਾ ਹੈ। ਇਹਦੀ ਸ਼ਕਤੀ ਦਾ ਉਥਾਨ ਉਦੋਂ ਹੋਇਆ ਜਦੋਂ ਜਿਹੜਾ ਸੀ ਫਰਾਂਸੀਸੀ ਕ੍ਰਾਂਤੀ ਨੇ ਇੱਕ ਹਿੰਸਕ ਰੂਪ ਧਾਰਨ ਕਰ ਲਿਆ ਸੀ। ਹਿੰਸਕ ਰੂਪ ਭਾਵ ਕਿ ਜਦੋਂ ਯੁੱਧਾਂ ਵਾਲਾ, ਲੜਾਈਆਂ ਵਾਲਾ ਮਾਹੌਲ ਬਣ ਗਿਆ ਸੀ। ਯੂਰਪ ਦੇ ਜਿਹੜੇ ਬਹੁਤ ਸਾਰੇ ਦੇਸ਼ ਸੀ, ਉਹ ਫਰਾਂਸ ਦੇ ਖਿਲਾਫ ਹੋ ਗਏ ਸੀ ਯੁੱਧ ਕਰਨ ਨੂੰ। ਉਸ ਸਮੇਂ ਇਹਨੇ ਇੱਕ ਫੌਜੀ ਹੋਣ ਦੇ ਨਾਂ 'ਤੇ ਨੈਪੋਲੀਅਨ ਬੋਨਾਪਾਰਟ ਨੇ ਬਹੁਤ ਵਧੀਆ ਆਪਦਾ ਸੀ ਜਿਹੜਾ ਕੰਮ ਕੀਤਾ, ਜਿਸ ਕਰਕੇ ਇੱਥੋਂ ਹੀ ਇਹਦੀ ਸ਼ਕਤੀ ਦੇ ਵਿੱਚ ਵਾਧਾ ਹੋਇਆ। ਇੱਕ ਕ੍ਰਾਂਤੀ ਦੇ ਸਮੇਂ, ਫਰਾਂਸੀਸੀ ਕ੍ਰਾਂਤੀ ਦੇ ਸਮੇਂ ਇਹ ਇੱਕ ਸਧਾਰਨ ਫੌਜੀ ਅਫਸਰ ਸੀਗਾ। ਉਸ ਤੋਂ ਬਾਅਦ ਆਪਣੀ ਸ਼ਕਤੀ ਦੇ ਨਾਲ, ਆਪਣੇ ਹੁਨਰ ਦੇ ਨਾਲ ਇਹਨੇ ਨੈ ਫਰਾਂਸ ਦੇ ਵਿੱਚ ਸੀ ਜਿਹੜੀ ਆਪਣੀ ਸਰਕਾਰ ਬਣਾ ਲਈ ਸੀ। ਕਿਵੇਂ? ਫਰਾਂਸ ਦੇ ਵਿੱਚ ਸੀਗਾ ਅਕਤੂਬਰ ਸਤਾਰਾਂ ਸੌ ਨੜਿਨਵੇਂ ਈਸਵੀ ਦੇ ਵਿੱਚ ਸੀ ਜਿਹੜੀ ਫਰਾਂਸ ਦੀ ਸਰਕਾਰ ਸੀ, ਜਿਹਨੂੰ ਕਿ ਡਾਇਰੈਕਟਰੀ ਸਰਕਾਰ ਕਿਹਾ ਜਾਂਦਾ ਸੀਗਾ, ਉਹ ਪੂਰੀ ਤਰ੍ਹਾਂ ਬਦਨਾਮ ਹੋ ਚੁੱਕੀ ਸੀ, ਕਿਉਂਕਿ ਉਹ ਫਰਾਂ ਕ੍ਰਾਂਤੀ ਦੇ ਕਾਰਨ ਫਰਾਂਸ ਦੇ ਜਿਹੜੇ ਹਾਲਾਤ ਬਣੇ ਹੋਏ ਸੀ, ਉਹਨਾਂ ਨੂੰ ਕੰਟਰੋਲ ਨਹੀਂ ਕਰ ਪਾ ਰਹੀ ਸੀ ਉਹ ਸਰਕਾਰ। ਫਰਾਂਸ ਦੇ ਵਿੱਚ ਚਾਰੇ ਪਾਸੇ ਅਸ਼ਾਂਤੀ ਫੈਲੀ ਹੋਈ ਸੀ, ਲੜਾਈ ਸੀ, ਝਗੜਾ ਸੀ, ਕਿਤੇ ਵੀ ਲੋਕ ਸ਼ਾਂਤੀਪੂਰਵਕ ਨਹੀਂ ਰਹਿ ਰਹੇ ਸੀਗੇ। ਅਤੇ ਇਹ ਖਬਰ ਸੀ ਜਿਹੜੀ ਪੂਰੇ ਕਿਤੇ ਫੈਲ ਚੁੱਕੀ ਸੀ ਕਿ ਜਿਹੜੀ ਸਰਕਾਰ ਹੈ ਉਹ ਪੂਰੀ ਤਰ੍ਹਾਂ ਸ਼ਾਂਤੀ ਬਣਾਉਣ ਦੇ ਵਿੱਚ ਅਸਫਲ ਹੋ ਰਹੀ ਹੈ। ਤਾਂ ਨੈਪੋਲੀਅਨ ਨੇ ਐਬੇ ਸੀਏ ਨਾਂ ਦੇ ਵਿਅਕਤੀ ਨਾਲ ਮਿਲ ਕੇ ਸੀ ਜਿਹੜਾ।
ਇਸ ਡਾਇਰੈਕਟਰੀ ਨਾਂ ਦੀ ਸਰਕਾਰ ਨੂੰ ਸੀ ਜਿਹੜਾ ਖਤਮ ਕਰਨ ਦੀ ਪਲੈਨਿੰਗ ਬਣਾਈ ਅਤੇ ਸਤਾਰਾਂ ਨਵੰਬਰ ਸਤਾਰਾਂ ਸੌ ਨੜਿਨਵੇਂ ਈਸਵੀ ਨੂੰ ਆਪਣੀ ਯੋਜਨਾ ਨੂੰ ਇਹਨੇ ਸਫਲ ਬਣਾਇਆ ਅਤੇ ਜਿਹੜਾ ਡਾਇਰੈਕਟਰੀ ਨਾਂ ਦੀ ਸਰਕਾਰ ਸੀ, ਉਹ ਖਤਮ ਕੀਤੀ। ਇੱਥੋਂ ਹੀ ਨੈਪੋਲੀਅਨ ਦੇ ਜੀਵਨ ਦੀ ਇੱਕ ਵੱਖਰੀ ਸ਼ੁਰੂਆਤ ਹੋਈ ਮੰਨੀ ਜਾਂਦੀ ਹੈ, ਕਿਉਂਕਿ ਇੱਥੋਂ ਤੱਕ ਸੀ ਜਿਹੜਾ ਨੈਪੋਲੀਅਨ ਕੌਣ ਸੀ? ਇੱਕ ਫੌਜੀ ਅਫਸਰ ਸੀਗਾ। ਇੱਥੇ ਇਹਨੇ ਫਰਾਂਸ ਦੀ ਡਾਇਰੈਕਟਰੀ ਸਰਕਾਰ ਨੂੰ ਖਤਮ ਕੀਤਾ ਸੀ। ਖਤਮ ਹੀ ਨਹੀਂ, ਖਤਮ ਕਰਨ ਤੋਂ ਬਾਅਦ ਇਹਨੇ ਇੱਕ ਆਪਣੀ ਸਰਕਾਰ ਬਣਾਈ ਸੀ, ਜਿਸ ਦਾ ਨਾਂ ਸੀ ਕਾਂਸਲੇਟ। ਡਾਇਰੈਕਟਰੀ ਸਰਕਾਰ ਖਤਮ ਹੋਣ ਤੋਂ ਬਾਅਦ ਇੱਕ ਨਵੀਂ ਸਰਕਾਰ ਬਣੀ ਫਰਾਂਸ ਦੇ ਵਿੱਚ, ਜਿਹਨੂੰ ਕਿ ਕਾਂਸਲੇਟ ਦੀ ਸਰਕਾਰ ਕਿਹਾ ਜਾਂਦਾ ਸੀ। ਇਹ ਸਰਕਾਰ ਕਾਹਦੇ ਲਈ ਬਣਾਈ ਗਈ ਸੀ? ਕਿ ਦੇਸ਼ ਦਾ ਜਿਹੜਾ ਮਾਹੌਲ ਹੈ, ਉਹ ਸਹੀ ਕੀਤਾ ਜਾ ਸਕੇ, ਸ਼ਾਂਤੀ ਬਣਾਈ ਜਾ ਸਕੇ। ਇਸ ਸਰਕਾਰ ਨੇ ਕੰਮਕਾਜ ਨੂੰ ਸਹੀ ਤਰੀਕੇ ਨਾਲ ਚਲਾਉਣ ਦੇ ਲਈ ਜਿਹੜਾ ਸੀ ਇੱਕ ਕਾਰਜਕਾਰੀ ਸ਼ਕਤੀ ਤਿੰਨ ਕਾਂਸਲਾਂ ਦੀ ਕਮੇਟੀ ਬਣਾਈ, ਜਿਹੜੀ ਕਿ ਕਾਰਜਕਾਰੀ ਕਮੇਟੀ ਸੀ, ਤਿੰਨ ਕਾਂਸਲਾਂ ਦੀ ਬਣਾਈ। ਉਹਦੇ ਵਿੱਚੋਂ ਪਹਿਲਾ ਕਾਂਸਲ ਸੀ ਨੈਪੋਲੀਅਨ, ਦੂਸਰਾ ਸੀਏ ਅਤੇ ਤੀਸਰਾ ਡੁਕੋ। ਨੈਪੋਲੀਅਨ ਦੀ ਜਿਹੜੀ ਨਿਯੁਕਤੀ ਸੀ, ਉਹ ਪਹਿਲੇ ਕਾਂਸਲ ਦੇ ਰੂਪ ਵਿੱਚ ਹੋਈ ਸੀ ਅਤੇ ਲੋਕਾਂ ਨੇ ਤੀਹ ਲੱਖ ਵੋਟਾਂ ਪਾ ਕੇ ਸੀ ਜਿਹੜਾ ਇਹਨੂੰ ਜਿਤਾਇਆ ਸੀ। ਸੋ ਇੱਥੋਂ ਕੀ ਸੀਗਾ, ਨੈਪੋਲੀਅਨ ਬੋਨਾਪਾਰਟ ਇੱਕ ਸਧਾਰਨ ਫੌਜੀ ਤੋਂ ਹੁਣ ਇੱਕ ਸਰਕਾਰ ਚਲਾਉਣ ਵਾਲਾ ਕਾਂਸਲ ਬਣ ਚੁੱਕਿਆ ਸੀ। ਅਤੇ ਇਹਨੀ ਜਿਹੜੀ ਸਰਕਾਰ ਸੀ, ਉਹ ਬਣੀ ਕਾਹਦੇ ਲਈ ਸੀ? ਦੇਸ਼ ਨੂੰ ਸਹੀ ਤਰੀਕੇ ਨਾਲ ਚਲਾਉਣ ਲਈ। ਜੋ ਵੀ ਦੇਸ਼ ਦੇ ਵਿੱਚ ਅਸ਼ਾਂਤੀ, ਗੜਬੜੀ ਫੈਲੀ ਹੋਈ ਸੀ, ਲੋਕ ਦੁਖੀ ਸੀ, ਉਹ ਸਾਰੀਆਂ ਚੀਜ਼ਾਂ ਨੂੰ ਠੀਕ ਕਰਨ ਦੇ ਲਈ ਇਹ ਸਰਕਾਰ ਬਣਾਈ ਸੀ। ਤਾਂ ਨੈਪੋਲੀਅਨ ਨੇ ਕੁਝ ਸੁਧਾਰ ਕੀਤੇ ਸੀ ਦੇਸ਼ ਦੇ ਅੰਦਰ, ਕੁਝ ਅੰਦਰੂਨੀ ਸੁਧਾਰ ਕੀਤੇ ਸੀ ਤਾਂ ਕਿ ਸਭ ਕੁਝ ਠੀਕ ਹੋ ਸਕੇ। ਉਹ ਸੁਧਾਰਾਂ ਬਾਰੇ ਆਪਾਂ ਅਗਲੇ ਕਲਾਸ ਦੇ ਵਿੱਚ ਪੜ੍ਹਾਂਗੇ। ਉਹ ਨੈਪੋਲੀਅਨ ਦੇ ਸੁਧਾਰ ਨੇ ਜਿਹੜੇ, ਅਗਲੀ ਕਲਾਸ ਵਿੱਚ ਪੜ੍ਹਾਂਗੇ ਆਪਾਂ ਕਿ ਉਹਨਾਂ ਨੇ ਕੀ ਕੀ ਸੀ ਜਿਹੜੇ ਸੁਧਾਰ ਕੀਤੇ ਅਤੇ ਕਿੰਨੇ ਕੁ ਸੁਧਾਰ ਸੀ ਜਿਹੜੇ ਕਾਮਯਾਬ ਹੋਏ। Thank you.